ਚਲੋ ਅੱਜ ਨਾ ਪਕੌੜੇ ਬਣਾਓ, ਸਾਰੇ ਇਕੱਠੇ ਬਹਿ ਕੇ ਖਾਵਾਂਗੇ।
ਚਲੋ ਤੁਸੀਂ ਕਣਕ ਸਿੱਟਿਓ ਚੱਕੀ ਤੇ, ਮੈਂ ਤੁਹਾਡੇ ਆਉਂਦਿਆਂ ਨੂੰ ਪਕੌੜੇ ਬਣਾਉਣੀ ਆ।
ਠੀਕ ਆ ਪਾਪਾ, ਮੈਂ ਵੀ ਨਹਾ ਕੇ ਕੱਪੜੇ ਬਦਲ ਲਾਂ।
ਮੈਂ ਵੀ ਚੱਕੀ ਤੇ ਸਿੱਟਿਆ ਹੋਣਾ ਕਣਕ, ਨਾਲੇ ਲੋਕਾਂ ਦੇ ਮੂੰਹ ਮੱਥੇ ਲੱਗਿਆ ਹੋਣਾ ਹੈ। ਜ਼ਿੰਦਗੀ ਇਹੋ ਜਿਹੀ ਬਣੀ ਪਈ ਐ, ਲੋਕਾਂ ਨਾਲੋਂ ਟੁੱਟੇ ਹੀ ਪਏ ਐ।
ਉਹ ਛਿੰਦਿਆ, ਕੀ ਹਾਲ ਆ? ਬੜੇ ਚਿਰਾਂ ਬਾਅਦ ਟੱਕਰਿਆ।
ਉਹ ਸਾਡੇ ਡਰਾਈਵਰਾਂ ਦਾ ਤਾਂ ਅਮਲੀਆ ਆਹਾ ਹੀ ਹਾਲ ਐ, ਕਦੇ ਸਾਲ ਛਮਾਹੀ ਪਿੰਡ ਗੇੜਾ ਵੱਜਦਾ।
ਹਾਂ,
ਤੂੰ ਦੱਸ ਕੀ ਹਾਲ ਐ? ਜਵਾਕ ਜੱਲੇ ਠੀਕ ਐ?
ਜਵਾਕ ਚੱਲੇ ਛਿੰਦਾ, ਤੈਨੂੰ ਪਤਾ ਹੀ ਆਂਢੀਆਂ ਗਵਾਂਢੀਆਂ ਦੇ ਤਾਂ ਠੀਕ ਆ ਤੇ ਮੇਰੇ ਸੁੱਖ ਨਾਲ ਹੈ ਹੀ ਨਹੀਂ।
ਯਾਰ ਜਾਗਰਾ, ਜਿੱਥੋਂ ਤੱਕ ਮੈਨੂੰ ਪਤਾ ਵਿਆਹ ਤਾਂ ਤੇਰਾ ਹੋ ਗਿਆ ਸੀ।
ਵਿਆਹ ਦਾ ਛਿੰਦਿਆ ਮੈਂ ਕਰਾ ਲਿਆ ਸੀ। ਜਿਹੜਾ ਔਰਤ ਨਾਂ ਦਾ ਜੀ ਆ ਨਾ ਛਿੰਦਿਆ, ਇਹ ਕਿਸੇ ਕਿਸੇ ਨੂੰ ਹੀ ਰਾਸ ਆਉਂਦਾ।
ਲੱਗਦਾ ਜਾਗਰਾ ਤੈਨੂੰ ਇਹ ਰਾਸ ਆਇਆ ਨਹੀਂ ਫਿਰ।
ਕਾਹਨੂੰ ਰਾਸ ਆਇਆ ਛਿੰਦਿਆ, ਮੈਨੂੰ ਕਹਿੰਦੀ ਜਾਂ ਤਾਂ ਨਸ਼ਾ ਛੱਡ ਜਾਂ ਮੈਨੂੰ ਛੱਡ।
ਫੇਰ?
ਫੇਰ ਮੈਂ ਆਖਿਆ ਨਸ਼ਾ ਤਾਂ ਮੈਂ ਛੱਡ ਨਹੀਂ ਸਕਦਾ, ਤੂੰ ਦੱਸ ਕਿਵੇਂ ਕਰਦੀ ਆ?
ਫੇਰ?
ਬਸ ਫਿਰ ਮੈਂ ਨੀਵੀਂ ਜਦੋਂ ਚੱਕ ਕੇ ਵੇਖੀ ਨਾ ਤੇ ਗੇਟ ਤੋਂ ਬਾਹਰ ਟੱਪੀ ਜਾਂਦੀ ਸੀ।
ਅੱਛਾ।
ਫੇਰ ਕਦੇ ਆਈ ਹੀ ਨਹੀਂ।
ਓਏ ਅਮਲੀਆ, ਫਿਰ ਤੇਰੇ ਲੱਛਣ ਹੀ ਇਹੋ ਜਿਹੇ ਸੀ।
ਉਹ ਮੈਂ ਤਾਂ ਨਾ ਛਿੰਦਿਆ, ਤੂੰ ਮੈਨੂੰ ਨਾਲ ਹੀ ਟਰੱਕਾਂ ਤੇ ਆਵੇ ਨਾਲ ਨੂੰ ਲੈ ਜਾ ਕਰ, ਉੱਥੋਂ ਕੋਈ ਨਾ ਮੁੱਲ ਦੀ ਲੈ ਲੂ ਆਵਾਂਗੇ।
ਓਏ ਜਾਗਰਾ, ਰਾਸ ਤੇਰੇ ਉਹ ਵੀ ਨਹੀਂ ਆਉਣੀਗੀ। ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਮਹੀਨੇ ਬਾਅਦ ਪਹਿਲਾਂ ਆਇਆ।
ਹੂੰ,
ਓਏ ਆਟਾ ਪਿਹਾ ਕੇ ਲਿਆਇਆ, ਹੋਰ ਬਥੇਰੇ ਕੰਮ ਕਰਨੇ ਆ। ਚੰਗਾ ਜਾਗਰਾ, ਫੇਰ ਮਿਲਦੇ ਆਂ।
ਚੰਗਾ ਭਰਾਵਾ, ਕਹਿ ਸਾਰੇ ਹੀ ਆਂਦੇ ਆ, ਮੁੜ ਕੇ ਮਿਲਦਾ ਕੋਈ ਹੈ ਨਹੀਂਗਾ।
ਲੈ ਵੀ ਆਟਾ ਵੀ ਪਿਹਾ ਲਿਆਂਦਾ ਤੇ ਦੁੱਧ ਵਾਲਿਆਂ ਨਾਲ ਹਿਸਾਬ ਵੀ ਕਰ ਆਂਦਾ।
ਪਾਪਾ ਆਜੋ, ਤੁਹਾਨੂੰ ਹੀ ਉਡੀਕ ਰਹੇ ਆ, ਪਕੌੜੇ ਖਾ ਲਓ। ਮੰਮੀ ਦੇ ਹੱਥ 'ਚ ਤਾਂ ਸੱਚੀ ਮੁੱਚੀ ਜਾਦੂ ਹੈ।
ਮੈਨੂੰ ਤਾਂ ਚੱਕੀ ਤੇ ਖੁਸ਼ਬੂ ਆ ਗਈ ਸੀਗੀ, ਮੈਂ ਤਾਂ ਫਿਰ ਸਾਈਕਲ ਦੇ ਪੈਰ ਹੀ ਨਹੀਂ ਲੱਗਣ ਦਿੱਤੇ।
ਅੱਛਾ ਪਾਪਾ, ਫਿਰ ਤਾਂ ਅੱਧੇ ਪਿੰਡ 'ਚ ਪਤਾ ਲੱਗ ਗਿਆ ਹੋਣਾ।
ਜੇ ਤੁਹਾਡਾ ਵਡਿਆਈ ਵਾਲਾ ਤਮਾਸ਼ਾ ਮੁੱਕ ਗਿਆ ਹੋਵੇ ਨਾ ਤੇ ਪਕੌੜੇ ਖਾ ਲਓ, ਠੰਡੇ ਹੋ ਜਾਣਗੇ।
ਲੈ ਬਈ, ਹਾਂ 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 ਹਾਂ, ਸਵਾਦ ਆ ਗਿਆ। ਅੱਜ ਤਾਂ ਪਹਿਲਾਂ ਤੋਂ ਵੀ ਸਵਾਦ ਬਣੇ ਐ।
ਸੱਚੀ ਪਾਪਾ, ਬਹੁਤ ਸਵਾਦ ਬਣੇ ਨੇ ਪਕੌੜੇ। ਇੱਕ ਗੱਲ ਹੋਰ ਹੈ ਪਾਪਾ, ਜਦੋਂ ਆਪਾਂ ਤਿੰਨੇ ਇਕੱਠੇ ਹੁੰਨੇ ਆ ਨਾ, ਬਹੁਤ ਖੁਸ਼ੀ ਹੁੰਦੀ ਹੈ।
ਪਰਮਾਤਮਾ ਨਜ਼ਰਾਂ ਤੋਂ ਬਚਾ ਕੇ ਰੱਖੇ ਆਪਣੇ ਪਰਿਵਾਰ ਨੂੰ।
ਧੀਏ, ਲੋਕ ਤਾਂ ਉਸ ਦਿਨ ਮੱਚ ਗਏ ਸੀ ਜਿੱਦੇ ਮੈਂ ਤੇਰੀ ਮਾਂ ਨੂੰ ਵਿਆਹ ਕੇ ਲਿਆਇਆ।
ਉਹ ਕਿਵੇਂ ਪਾਪਾ?
ਲੋਕ ਕਹਿਣ ਇਸ ਡਰਾਈਵਰ ਜੇ ਨੂੰ ਇੰਨੀ ਸੋਹਣੀ ਦੇ ਕਿਹਨੇ ਦਿੱਤੀ।
ਬਸ ਰਹਿਣ ਦਿਆ ਕਰੋ, ਜਦੋਂ ਪਿਓ ਧੀ ਇਕੱਠੇ ਹੋ ਜਾਂਦੇ ਆ ਉਹੀ ਮਾਰੀ ਜਾਣਗੇ ਉੱਗਦੀਆਂ ਪਤਾਲ।
ਪਕੌੜੇ ਤਾਂ ਵਾਕਈ ਬਾਹਲੇ ਸਵਾਦ ਬਣੇ ਆ, ਸੱਚੀ ਢਿੱਡ ਭਰ ਗਿਆ ਪਰ ਨੀਤ ਨਹੀਂ ਭਰੀ। ਹੁਣ ਤਾਂ ਚਾਹ ਹੋਵੇ ਸੌ ਮੀਲ ਦੀ, ਨਜ਼ਾਰਾ ਆ ਜੇ।
ਮੀਲਾਂ ਮੂਲਾਂ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਚਾਹ ਮੈਂ ਬਣਾਈ ਬੈਠੀ ਆ। ਆ ਲਓ।
ਤਾਂ ਪਾ ਫਿਰ ਗਲਾਸਾਂ 'ਚ ਤੱਤੀ ਤੱਤੀ। ਛੋਟੇ ਸਰਦਾਰ ਜੀ, ਤੁਸੀਂ ਤੁਸੀਂ ਕਿਉਂ ਖੇਚਲ ਕੀਤੀ? ਮੈਨੂੰ ਸੁਨੇਹਾ ਭੇਜ ਦੇਣਾ ਸੀ, ਮੈਂ ਆ ਜਾਂਦਾ।
ਸਾਡਾ ਆਉਣਾ ਜ਼ਰੂਰੀ ਸੀ।
ਹਰਮਨ ਪੁੱਤ, ਹਰਮਨ ਪੁੱਤ, ਪਾਣੀ ਲੈ ਕੇ ਆਇਓ। ਬੈਠੋ, ਪਾਣੀ ਪੀ ਲਓ।
ਅੰਕਲ ਜੀ, ਇਹ ਕੁੜੀ ਕੌਣ ਹੈ? ਪਹਿਲਾਂ ਤਾਂ ਕਦੇ ਵੇਖੀ ਨਹੀਂ, ਕੋਈ ਰਿਸ਼ਤੇਦਾਰੀ ਚੋਂ ਹੈਗੇ?
ਇਹ ਤਾਂ ਮੇਰੀ ਧੀ ਹਰਮਨ ਹੈ, ਪਟਿਆਲੇ ਯੂਨੀਵਰਸਿਟੀ 'ਚ ਪੜ੍ਹਦੀ ਹੈ। ਛੁੱਟੀਆਂ ਕਰਕੇ ਆਈ ਸੀ, ਆ ਦੋ ਕੁ ਦਿਨਾਂ ਨੂੰ ਫੇਰ ਵਾਪਸ ਜਾਣਾ।
ਅੱਛਾ, ਦੋ ਕੁ ਦਿਨਾਂ ਨੂੰ ਫਿਰ ਜਾਣਾ ਹੈ ਨੇ। ਠੀਕ ਹੈ। ਇੱਕ ਡੈਡੀ ਨੇ ਸੁਨੇਹਾ ਲਾਇਆ ਸੀ ਕਿ ਗੱਡੀ ਲੈ ਕੇ ਨਾ ਛੋਟੀ ਪਠਾਨਕੋਟ ਜਾਣਾ ਹੈ, ਉੱਥੇ ਡੈਡੀ ਦੇ ਕਿਸੇ ਯਾਰ ਦੋਸਤ ਦਾ ਕੰਮ ਹੈ ਤੇ ਮਹੀਨਾ ਕੁ ਲੱਗੂਗਾ।
ਮੈਨੂੰ ਤਾਂ ਐਮਐਲਏ ਸਾਹਿਬ ਨੇ ਕਿਹਾ ਸੀ ਵੋਟਾਂ ਤੱਕ ਕਿਤੇ ਨਹੀਂ ਜਾਣਾ, ਲੰਬੇ ਰੂਟ ਤੇ ਘਰੇ ਰਹਿਣਾ।
ਨਹੀਂ, ਕੋਈ ਐਮਰਜੈਂਸੀ ਕੰਮ ਆ ਗਿਆ ਦੁਬਾਰਾ ਤੇ ਤੁਹਾਨੂੰ ਜਾਣਾ ਹੀ ਪੈਣਾ ਹੈ, ਤੇ ਜਾਣਾ ਵੀ ਅੱਜ ਹੀ ਹੈ। ਇੱਕ ਨਾ ਡੈਡੀ ਨੇ ਐਡਰੈਸ ਦਿੱਤਾ ਹੈ, ਇਸ ਐਡਰੈਸ ਤੇ ਪਹੁੰਚਣਾ ਤੁਸੀਂ।
ਠੀਕ ਹੈ ਛੋਟੇ ਸਰਦਾਰ, ਕਹਿ ਦਿਓ ਐਮਐਲਏ ਸਾਹਿਬ ਨੂੰ ਚਲਾ ਜਾਊਂਗਾ ਜੀ, ਅੱਜ ਹੀ ਚਲਾ ਜਾਊਂਗਾ ਮੈਂ।
ਠੀਕ ਹੈ ਜੀ, ਚੱਲ ਵੀ ਜੱਸਿਆ।
ਸਰਦਾਰ ਨਹੀਂ ਹੈ,
ਹਾਂਜੀ।
ਗੱਲ ਸੁਣ ਮੇਰੀ।
ਐਂ ਕਰ, ਮੇਰਾ ਬੈਗ ਤਿਆਰ ਕਰ ਦੇ।
ਬੈਗ ਤਾਂ ਤੁਹਾਡਾ ਪੈਕ ਹੀ ਹੁੰਦਾ ਹੈ। ਨਾਲੇ ਹੁਣ ਕਿੱਥੇ ਜਾਣਾ ਤੁਸੀਂ? ਨਾਲੇ ਤੁਸੀਂ ਤਾਂ ਆਪ ਹੀ ਕਹਿੰਦੇ ਸੀ ਕਿ ਵੋਟਾਂ ਤੱਕ ਮੈਂ ਇੱਥੇ ਹੀ ਆ।
ਜਾਣਾ ਤਾਂ ਮੈਂ ਵੀ ਨਹੀਂ ਚਾਹੁੰਦਾ, ਐਮਐਲਏ ਸਾਹਿਬ ਦਾ ਸੁਨੇਹਾ ਆਇਆ, ਅੱਜ ਹੀ ਜਾਣਾ ਹੈ ਪਠਾਨਕੋਟ ਛੋਟੀ ਗੱਡੀ ਲੈ ਕੇ, ਨਾਲੇ ਜਾਣਾ ਵੀ ਇੱਕ ਮਹੀਨੇ ਵਾਸਤੇ ਹੈ।
ਨਹੀਂ ਪਾਪਾ, ਮੈਂ ਨਹੀਂ ਤੁਹਾਨੂੰ ਕਿਤੇ ਵੀ ਜਾਣ ਦੇਣਾ। ਜੋ ਤੁਸੀਂ ਘਰੇ ਨਹੀਂ ਨਾ ਹੁੰਦੇ, ਬਿਲਕੁਲ ਦਿਲ ਨਹੀਂ ਲੱਗਦਾ।
ਧੀਏ, ਜਾਣ ਨੂੰ ਮੇਰਾ ਕਿਹੜਾ ਜੀ ਕਰਦਾ ਹੈ, ਪਰ ਜਦੋਂ ਮਾਲਕਾਂ ਦਾ ਸੁਨੇਹਾ ਆ ਜੇ ਮਜਬੂਰੀ ਬਣ ਜਾਂਦੀ ਹੈ, ਜਾਣਾ ਤਾਂ ਪਊਗਾ ਹੀ। ਤੂੰ ਐਂ ਕਰ ਸਰਦਾਰਨੀਏ, ਮੇਰੇ ਵਾਸਤੇ ਚਾਰ ਪਰੌਠੇ ਬਣਾ ਕੇ ਤੇ ਪੌਣੇ 'ਚ ਬੰਨ੍ਹ ਦੇ, ਮੈਂ ਤੇ ਮੇਰੀ ਧੀ ਉਹਨੇ ਚਾਰ ਮਿੰਟ ਗੱਲਾਂ ਬਾਤਾਂ ਕਰਦੇ ਆਂ।
ਜੀ।
ਆ ਜਾ ਧੀਏ।
ਪਾਪਾ, ਆਪਣਾ ਖਿਆਲ ਰੱਖਿਓ। ਜਦੋਂ ਮੈਂ ਵੱਡੀ ਅਫਸਰ ਬਣ ਗਈ ਨਾ, ਫਿਰ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦਿੰਦੀ, ਬਸ ਆਪਦੇ ਕੋਲੇ ਰੱਖੂੰ।
ਧੀਏ, ਜਦੋਂ ਤੂੰ ਅਫਸਰ ਬਣ ਗਈ ਫੇਰ ਮੈਨੂੰ ਧੱਕੇ ਖਾਣ ਦੀ ਕੀ ਲੋੜ ਹੈ, ਮੈਂ ਤੇਰੇ ਕੋਲ ਹੀ ਰਿਹਾ ਕਰੂੰਗਾ ਫਿਰ ਤਾਂ। ਮੈਂ ਜਲਦੀ ਆ ਜਾਊਂਗਾ, ਖਿਆਲ ਰੱਖੀ ਆਪਣਾ।
ਆ ਲਓ ਜੀ ਤੁਹਾਡੀ ਰੋਟੀ, ਪਰੌਂਠੇ ਬਣਾਤੇ ਆ, ਨਾਲ ਸੁੱਕੀ ਸਬਜ਼ੀ ਬਣਾਤੀ ਹੈ।
ਚੰਗਾ ਸਰਦਾਰਨੀਏ,
ਧਿਆਨ ਨਾਲ ਖਾ ਲਿਓ।
ਹੁਣ ਮੈਂ ਜਾਣਾ।
ਠੀਕ ਹੈ ਜੀ। ਹੋ ਗਈ ਨਾ ਬਦਸ਼ਗਨੀ। ਮੈਂ ਕਹਿੰਦੀ ਹਾਂ ਤੁਸੀਂ ਨਾ ਜਾਓ।
ਓਹੋ ਮੰਮੀ, ਤੁਸੀਂ ਤਾਂ ਐਵੇਂ ਵਹਿਮ ਕਰੀ ਜਾਂਦੇ ਹੋ। ਕੋਈ ਗੱਲ ਨਹੀਂ ਪਾਪਾ, ਤੁਸੀਂ ਜਾਓ।
ਐਵੇਂ ਨਾ ਇਹਨਾਂ ਵਹਿਮਾਂ ਭਰਮਾਂ 'ਚ ਪਿਆ ਕਰ, ਨਾਲੇ ਮੈਂ ਤਾਂ ਪਹਿਲਾਂ ਹੀ ਲੇਟ ਐ, ਹਜੇ ਰਸਤੇ ਦੇ ਵਿੱਚੋਂ ਮੈਂ ਬੰਸੇ ਨੂੰ ਲੈਣਾ। ਚੰਗਾ, ਆਪਣਾ ਖਿਆਲ ਰੱਖੀ। ਚੰਗਾ ਧੀਏ, ਖਿਆਲ ਰੱਖਿਆ ਕਰ ਆਪਣਾ।
ਠੀਕ ਹੈ ਪਾਪਾ।
ਚੰਗਾ, ਮੈਂ ਚੱਲਦਾ।